Kapurthala 'ਚ ਮਨਾਇਆ ਗਿਆ ਸ਼ਿਵਰਾਤਰੀ ਦਾ ਤਿਉਹਾਰ, ਭਗਤਾਂ ਵੱਲੋਂ ਵਰਤਾਇਆ ਗਿਆ ਅਟੁੱਟ ਲੰਗਰ, ਧਾਰਮਿਕ ਪਾਰਟੀਆਂ ਦੇ ਆਗੂਆਂ ਨੇ ਕੀਤੀ ਸ਼ਮੂਲੀਅਤ। ਪੂਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਭਗਵਾਨ ਸ਼ਿਵ ਦੀ ਮਹਾ ਸ਼ਿਵਰਾਤਰੀ ਦਾ ਤਿਉਹਾਰ ਭਾਰਤੀ ਇਤਿਹਾਸ ਦੀ ਇੱਕ ਮਹਾਨ ਵਿਰਾਸਤ ਹੈ। ਇਸ ਦਿਨ ਮੰਦਰਾਂ 'ਚ ਸਵੇਰ ਤੋਂ ਹੀ ਮਹਾਦੇਵ ਭਗਵਾਨ ਸ਼ਿਵ ਸ਼ੰਕਰ ਦੀ ਪੂਜਾ ਕੀਤੀ ਜਾਂਦੀ ਹੈ। ਭਗਵਾਨ ਸ਼ਿਵ ਦੀ ਪੂਜਾ ਕਰਕੇ ਸ਼ਰਧਾਲੂ ਸ਼ਿਵਰਾਤਰੀ ਨੂੰ ਸ਼ਰਧਾ ਵਜੋਂ ਮਨਾਉਂਦੇ ਨੇ। ਭਗਤਾਂ ਵੱਲੋਂ ਸ਼ਿਵ ਸੇਵਾ ਵਜੋਂ ਵੱਖ-ਵੱਖ ਤਰ੍ਹਾਂ ਦੇ ਪਕਵਾਨ ਤਿਆਰ ਕਰਕੇ ਭਗਵਾਨ ਸ਼ਿਵ ਨੂੰ ਭੇਟ ਕਰਕੇ ਲੰਗਰ ਵਰਤਾਇਆ ਜਾਂਦਾ ਹੈ। ਇਸੇ ਕੜੀ ਤਹਿਤ ਏਕਤਾ ਪਾਰਟੀ ਵੱਲੋਂ ਇਲਾਕਾ ਨਿਵਾਸੀਆਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ। ਮਾਤਾ ਵੈਸ਼ਨੋ ਦੇਵੀ ਮੰਦਿਰ ਮਾਰਕਫੈੱਡ ਚੌਂਕ Kapurthala ਦੇ ਸਹਿਯੋਗ ਦੇ ਨਾਲ Kapurthala ਵਿਖੇ ਧਾਰਮਿਕ ਸਮਾਗਮ ਅਤੇ ਲੰਗਰ ਲਗਾਇਆ ਗਿਆ। ਇਸ ਧਾਰਮਿਕ ਸਮਾਗਮ ਵਿੱਚ ਭਾਜਪਾ ਦੇ Kapurthala ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, ਸਮਾਜ ਸੇਵੀ ਅਵੀ ਰਾਜਪੂਤ, ਕਾਂਗਰਸੀ ਆਗੂ ਚਰਨਜੀਤ ਹੰਸ, ਏਕਤਾ ਪਾਰਟੀ ਦੇ ਮੁਖੀ ਗੁਰਮੀਤ ਲਾਲ ਬਿੱਟੂ ਅਤੇ ਇਲਾਕੇ ਦੀਆਂ ਧਾਰਮਿਕ ਪਾਰਟੀਆਂ ਦੇ ਆਗੂਆਂ ਨੇ ਸ਼ਮੂਲੀਅਤ ਕੀਤੀ ਹੈ। ਧਾਰਮਿਕ ਸਮਾਗਮ ਵਿੱਚ ਸ਼ਾਮਿਲ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਇਸ ਬਾਬਤ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਸੇਵਾ ਦਾ ਹਲਕਾ Kapurthala. ਮੈਂ ਅੱਜ ਪਹਿਲੋਂ ਤੇ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਗੁਰਮੀਤ ਲਾਲ ਜੀ ਬਿੱਟੂ ਜੋ ਏਕਤਾ ਪਾਰਟੀ ਦੇ ਪ੍ਰਧਾਨ ਨੇ, ਅਰੁਣ ਸੱਭਰਵਾਲ ਜੋ ਯੂਥ ਦੇ ਪ੍ਰਧਾਨ ਨੇ, ਦਿਲਬਾਗ ਜੀ ਅਤੇ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਆ ਏਕਤਾ ਪਾਰਟੀ ਦੀ, ਉਹਨਾਂ ਨੂੰ ਵਧਾਈ ਦਿੰਦਾ ਵਾਂ, ਕਿਉਂਕਿ ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਤੇ ਆਪਣੇ ਜੋ ਪੈਸਿਆਂ ਦੇ ਵਿੱਚੋਂ ਦਸਵੰਧ ਕੱਢ ਕੇ, ਆਪਣੀ ਟੀਮ ਦੇ ਪੈਸਿਆਂ ਤੋਂ ਦਸਵੰਧ ਕੱਢ ਕੇ ਜੋ ਅੱਜ ਨੋਨੀ ਜੀ ਨੇ, ਸਾਰੀ ਟੀਮ ਨੇ ਜੋ ਲੰਗਰ ਲਾਇਆ ਵਾ, ਬੜਾ ਸ਼ਲਾਘਾਯੋਗ ਕੰਮ ਆ। ਤੇ ਦਾਸ ਨੂੰ ਵੀ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਗੁਰਮੀਤ ਲਾਲ ਬਿੱਟੂ ਜੀ ਹਮੇਸ਼ਾ ਜਿੱਦਾਂ ਮੈਨੂੰ ਪਿਆਰ ਦਿੰਦੇ ਆ, ਅਰੁਣ ਜੀ ਪਿਆਰ ਦਿੰਦੇ ਆ, ਅੱਜ ਮੈਨੂੰ ਬੁਲਾਇਆ, ਆ ਕੇ ਇੱਥੇ ਲੰਗਰ ਦੀ ਸ਼ੁਰੂਆਤ ਕਰਾਈ, ਮਨ ਨੂੰ ਬਹੁਤ ਸਕੂਨ ਮਿਲਿਆ। ਮੈਂ ਪਰਮਾਤਮਾ ਅੱਗੇ ਭੋਲੇਨਾਥ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰਦਾ ਕਿ ਜਿੱਦਾਂ ਗੁਰਮੀਤ ਲਾਲ ਬਿੱਟੂ ਜੀ, ਅਰੁਣ ਜੀ ਦੀ ਟੀਮ ਆਉਣ ਵਾਲੇ ਸਮੇਂ 'ਚ ਧਾਰਮਿਕ ਪ੍ਰੋਗਰਾਮਾਂ 'ਚ ਆਪਣਾ ਸਾਥ ਦਿੰਦੇ ਨੇ, ਅੱਗੇ ਵੀ ਇਹ ਵੱਧ ਚੜ੍ਹ ਕੇ, ਭਾਵੇਂ ਉਹ ਕਪੂਰਥਲੇ 'ਚ ਕੋਈ ਵੀ ਧਰਮ ਦਾ ਪ੍ਰੋਗਰਾਮ ਹੋਵੇ, ਗੁਰਮੀਤ ਜੀ ਦੀ ਟੀਮ, ਨੋਨੀ ਜੀ, ਸਾਰੇ ਅਰੁਣ ਜੀ, ਦਿਲਬਾਗ ਜੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸਾਡੀਆਂ ਇਹਨਾਂ ਨੂੰ ਸ਼ੁਭਕਾਮਨਾਵਾਂ ਵਾ, ਆਉਣ ਵਾਲੇ ਸਮੇਂ 'ਚ ਹੋਰ ਵੀ ਵੱਧ ਚੜ੍ਹ ਕੇ ਹਿੱਸਾ ਪਾਉਣ। ਮੇਰੇ ਨਾਲ ਸੁਮਿਤ ਕਪੂਰ ਜੀ, ਬੋਵੀ ਜੀ, ਸੰਜੀਵ ਜੀ ਜੋ ਟੀਮ ਪਹੁੰਚੀ ਹੈ, ਸਾਰਿਆਂ ਦਾ ਧੰਨਵਾਦ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ।
ਬਿੱਟੂ, ਪ੍ਰਧਾਨ ਏਕਤਾ ਪਾਰਟੀ ਔਰ ਸਮੁੱਚੀ ਸ਼ਹਿਰ ਨਿਵਾਸੀਆਂ ਵੱਲੋਂ ਔਰ ਮੁਹੱਲੇ ਨਿਵਾਸੀਆਂ ਵੱਲੋਂ ਮੈਂ ਸਮਝਦਾ ਕਿ ਅੱਜ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ, ਬਾਹਰ ਦੇ ਮੁਲਕਾਂ ਵਿੱਚ ਵੀ ਸ਼ਿਵਰਾਤਰੀ ਦਾ ਦਿਨ ਜਿਹੜਾ ਵਾ, ਭੋਲੇਨਾਥ ਦਾ ਦਿਨ ਜਿਹੜਾ ਵਾ, ਬੜੀ ਸ਼ਰਧਾ ਭਾਵਨਾ ਨਾਲ ਮੈਂ ਸਮਝਦਾ ਪੂਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ।
ਚਮਚ ਹੈਗੇ ਉਹ ਤੁਹਾਨੂੰ ਬਈ? ਹਾਂਜੀ, ਆ ਹੈਗੇ ਨਾਲੋਂ ਨਾਲ ਆ ਦਿਓ ਜੀ।
ਔਰ ਇਸੇ ਤਰ੍ਹਾਂ ਹੀ ਮਹੱਲਾ ਨਿਵਾਸੀਆਂ ਵੱਲੋਂ ਔਰ ਦਿਲਬਾਗ ਸਿੰਘ ਜੀ, ਮਾਤਾ ਵੈਸ਼ਨੋ ਦੇਵੀ ਦੇ ਜੋ ਪ੍ਰਧਾਨ ਹਨ, ਅਜੇ ਰਾਜਪੂਤ ਜੀ, ਅਰੁਣ ਸੱਭਰਵਾਲ ਜੀ ਔਰ ਕਾਫੀ ਅਰਜੁਨ ਜੀ ਔਰ ਕਾਫੀ ਇਹਨਾਂ ਨਾਲ ਸਾਥੀ ਜਿਹੜੇ ਆਏ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਂ ਸਮਝਦਾ ਕਿ ਸਮੇਂ-ਸਮੇਂ ਤੇ ਗੁਰੂਆਂ ਪੀਰਾਂ ਦੇ ਜਿਹੜੇ ਆ ਦਿਨ ਦਿਹਾੜੇ ਮਨਾਉਣੇ ਚਾਹੀਦੇ ਆ, ਕਿਉਂਕਿ ਪੰਜਾਬ ਦੇ ਵਿੱਚ ਤੇ ਵੈਸੇ ਹੀ ਮੈਂ ਸਮਝਦਾ ਵੀ ਪੀਰਾਂ ਫਕੀਰਾਂ ਦਾ, ਦੇਵੀ ਦੇਵਤਿਆਂ ਦਾ ਵੀ ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਆਸ਼ੀਰਵਾਦ ਹੈਗਾ, ਤਾਂ ਹੀ ਜਿਹੜਾ ਪੰਜਾਬ ਜਿਹੜਾ ਵਾ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰਦਾ ਪਿਆ ਵਾ। ਮੈਂ ਆਪਣੇ ਵੱਲੋਂ ਔਰ ਸਾਰੀ ਟੀਮ ਵੱਲੋਂ ਪੂਰੇ ਹਿੰਦੁਸਤਾਨ ਨੂੰ ਭੋਲੇਨਾਥ ਸ਼ੰਕਰ ਜੀ ਸ਼ਿਵਰਾਤਰੀ ਦੇ ਮੁੱਖ ਤੇ ਲੱਖ ਲੱਖ ਵਧਾਈ ਦਿੰਦਾ। ਜੈ ਭੋਲੇਨਾਥ ਜੀ, ਹਰ ਹਰ ਭੋਲੇਨਾਥ।
ਜੈ ਭੋਲੇ ਸ਼ੰਕਰ। ਅੱਜ ਮਹਾਸ਼ਿਵਰਾਤਰੀ ਦੇ ਸੰਬੰਧ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਸ੍ਰੀ ਗੁਰਮੀਤ ਲਾਲ ਬਿੱਟੂ ਜੀ ਹੋਣਾ ਦੀ ਟੀਮ ਦੇ ਵੱਲੋਂ ਅੱਜ ਇਹ, ਅ, ਜੋ ਭੰਡਾਰਾ ਲਗਾਇਆ ਗਿਆ, ਲੰਗਰ ਲਗਾਇਆ ਗਿਆ, ਮੈਂ ਸਮਝਦਾ ਕਿ ਬੜਾ ਸ਼ਲਾਘਾਯੋਗ ਉਪਰਾਲਾ ਔਰ ਇਸ ਇਹੋ ਜਿਹੇ ਜਿਹੜੇ ਤਿਉਹਾਰ ਆ ਮਨਾਉਣੇ ਚਾਹੀਦੇ ਆ, ਤਾਂ ਜਿਹੜੇ ਆਪਣੇ ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਦੇ ਵਿੱਚ ਆਪਣੇ ਅ, ਇਤਿਹਾਸ ਦੇ ਪ੍ਰਤੀ ਸ਼ਿਵ ਜੀ ਮਹਾਰਾਜ ਕੌਣ ਹੋਏ ਆ, ਕੌਣ ਕੌਣ ਉਹਨਾਂ ਦੇ ਨਾਲ ਸਮਕਾਲੀ ਅ, ਭਗਵਾਨ ਹੋਏ ਆ, ਉਹ ਸਾਰੀ ਜਿਹੜੀ ਨੌਲੇਜ ਆ ਉਹ ਬੱਚਿਆਂ ਨੂੰ ਹੋਣੀ ਚਾਹੀਦੀ ਆ।
ਆਜੋ ਆਜੋ ਆਜੋ।
ਉਹ ਤਾਂ ਹੀ ਹੋ ਸਕਦੀ ਜੇ ਇਹੋ ਜਿਹੇ ਆਪਾਂ ਤਿਉਹਾਰ ਮਨਾ ਕੇ ਲੋਕਾਂ ਦੇ ਵਿੱਚ ਇੱਕ ਏਕਤਾ ਦਾ ਸੁਨੇਹਾ ਦਿੰਦੇ ਆ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ ਕਿ ਇਹੋ ਜਿਹੇ ਜਿਹੜੇ ਤਿਉਹਾਰ ਆ ਉਹ ਸਾਰੇ ਰਲ ਮਿਲ ਕੇ ਮਨਾਉਣੇ ਚਾਹੀਦੇ ਆ। ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਹਰ ਹਰ ਮਹਾਦੇਵ।
ਆਇਆ ਦੋਨੋਂ ਜਲਦੀ ਆਇਆ।
ਮੈਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਮੁਬਾਰਕਾਂ ਦਿੰਦਾ ਹਾਂ। ਅੱਜ ਮਹਾਸ਼ਿਵਰਾਤਰੀ ਦੇ ਸੰਬੰਧ ਦੇ ਵਿੱਚ ਸ੍ਰੀ ਗੁਰਮੀਤ ਲਾਲ ਜੀ ਬਿੱਟੂ ਜੀ, ਅਵੀ ਰਾਜਪੂਤ ਜੀ, ਅਨੂ ਸੱਭਰਵਾਲ ਜੀ ਔਰ ਮਾਤਾ ਵੈਸ਼ਨੋ ਦੇਵੀ ਮੰਦਿਰ ਫਰੀਦਨਗਰ ਦੇ ਸਾਰੇ ਸਹਿਯੋਗ ਦੇ ਨਾਲ ਅੱਜ ਜਿਹੜਾ ਕਿ ਬਹੁਤ ਹੀ ਸੰਗਤਾਂ ਦੇ ਵਾਸਤੇ ਲੰਗਰ, ਵੱਖ-ਵੱਖ ਤਰ੍ਹਾਂ ਦੇ ਪਕਵਾਨ ਜਿਹੜੇ ਬਹੁਤ ਤਿਆਰ ਕਰਵਾਏ ਨੇ ਗੁਰਮੀਤ ਲਾਲ ਬਿੱਟੂ ਜੀ ਨੇ, ਇਹ ਬਹੁਤ ਵਧਾਈ ਦੇ ਪਾਤਰ ਹਨ। ਜੈ ਭੋਲੇ ਸ਼ੰਕਰ।
ਦਿਨ ਸਾਡੇ ਏਕਤਾ ਪਾਰਟੀ ਦੇ ਪ੍ਰਧਾਨ ਮਾਨਯੋਗ ਨੇ ਅੱਜ ਜਿਹੜਾ ਇੱਥੇ ਵਿਸ਼ਾਲ ਲੰਗਰ ਜਿਹੜਾ ਮਹਾਸ਼ਿਵਰਾਤਰੀ ਦੇ ਮੌਕੇ ਤੇ ਲਾਇਆ, ਤੇ ਮੈਂ ਸਾਰੇ ਦਾ, ਸਾਰੀ ਸੰਗਤ ਦਾ ਵੀ ਤੇ ਇਹਨਾਂ ਦਾ ਧੰਨਵਾਦ ਕਰਦਾ ਹਾਂ ਵੀ ਇਹਨਾਂ ਨੇ ਮਤਲਬ ਸਾਰੇ ਸਮਾਂ ਖੜ ਕੇ ਇੱਕ ਸਾਰੇ ਸੰਗਤਾਂ ਨੂੰ ਬੁਲਾ ਕੇ ਤੇ ਪੂਰਾ ਮਾਨ ਸਨਮਾਨ ਦਿੱਤਾ। ਅਸੀਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ। ਜੈ ਸ਼੍ਰੀ ਕ੍ਰਿਸ਼ਨ।